ਜੇਕਰ ਤੁਸੀਂ ਵੀ ਲੋੜ ਤੋਂ ਵੱਧ AC ਦੀ ਹਵਾ ਲੈ ਰਹੇ ਹੋ ਤਾਂ ਸਾਵਧਾਨ ਹੋ ਜਾਓ, ਕਿਤੇ ਤੁਹਾਡਾ ਵੀ ਇਹ ਬੁਰਾ ਹਾਲ ਨਾ ਕਰ ਦੇਵੇ। ਤਾਂ ਜਾਣੋ ਤਾਪਮਾਨ ਦਾ ਸਹੀ ਟੈਂਪਰੇਚਰ ਕੀ ਹੋ ਸਕਦਾ ਹੈ। ਜਿਵੇਂ ਹੀ ਗਰਮੀਆਂ ਆਉਂਦੀਆਂ ਨੇ ਤਾਂ ਘਰ, ਦਫ਼ਤਰ ਜਾਂ ਫਿਰ ਕਾਰਾਂ ਦੇ ਵਿੱਚ AC ਚੱਲਣਾ ਆਮ ਗੱਲ ਬਣ ਜਾਂਦੀ ਹੈ, ਪਰ ਕਈ ਵਾਰੀ ਠੰਡਕ ਦੀ ਲਾਲਸਾ ਦੇ ਵਿੱਚ ਲੋਕ AC ਦਾ ਤਾਪਮਾਨ ਬਹੁਤ ਘੱਟ ਕਰ ਦਿੰਦੇ ਨੇ, ਜੋ ਕਿ ਹੌਲੀ-ਹੌਲੀ ਸਿਹਤ ਦੇ ਉੱਤੇ ਬੁਰਾ ਅਸਰ ਪਾ ਸਕਦਾ ਹੈ, ਜਿਵੇਂ ਕਿ ਸਿਰ ਦਰਦ, ਜ਼ੁਕਾਮ, ਚਮੜੀ ਦਾ ਸੁੱਕਾਪਣ ਜਾਂ ਫਿਰ ਇੱਥੋਂ ਤੱਕ ਕਿ ਸਾਹ ਲੈਣ ਦੇ ਵਿੱਚ ਵੀ ਪਰੇਸ਼ਾਨੀ ਵੀ ਆ ਸਕਦੀਆਂ ਨੇ। ਇਹ ਸਾਰੀਆਂ ਸਮੱਸਿਆਵਾਂ ਲੋੜ ਤੋਂ ਵੱਧ ਠੰਡੇ AC ਦੇ ਨਾਲ ਹੋ ਸਕਦੀਆਂ ਨੇ। ਹੁਣ ਗੱਲ ਕਰਦੇ ਹਾਂ ਵੀ ਆਖਿਰ AC ਦਾ ਠੀਕ ਤਾਪਮਾਨ ਕੀ ਹੋਣਾ ਚਾਹੀਦਾ ਹੈ। ਮਾਹਿਰਾਂ ਦੇ ਅਨੁਸਾਰ AC ਦਾ ਆਦਰਸ਼ ਜੋ ਕਿ ਤਾਪਮਾਨ ਹੁੰਦਾ ਹੈ, ਉਹ ਹੁੰਦਾ ਹੈ ਚੌਵੀ ਤੋਂ ਛੱਬੀ ਡਿਗਰੀ ਸੈਲਸੀਅਸ ਦੇ ਵਿਚਕਾਰ ਹੋਣਾ ਚਾਹੀਦਾ ਹੈ। ਇਹ ਨਾ ਸਿਰਫ ਸਰੀਰ ਦੇ ਲਈ ਸੁਰੱਖਿਅਤ ਮੰਨਿਆ ਜਾਂਦਾ ਹੈ, ਸਗੋਂ ਇਹ ਬਿਜਲੀ ਦੀ ਬਚਤ ਅਤੇ ਵਾਤਾਵਰਣ ਦੇ ਅਨੁਕੂਲ ਵੀ ਹੁੰਦਾ ਹੈ। ਬਹੁਤ ਠੰਡਾ ਤਾਪਮਾਨ ਸਰੀਰ ਦੇ ਕੁਦਰਤੀ ਥਰਮਲ ਬੈਲੈਂਸ ਨੂੰ ਵਿਗਾੜ ਸਕਦਾ ਹੈ ਤੇ ਜਿਸ ਦੇ ਨਾਲ ਤੁਸੀਂ ਬਿਮਾਰ ਵੀ ਪੈ ਸਕਦੇ ਹੋ। ਹੁਣ ਗੱਲ ਕਰਦੇ ਹਾਂ ਬਹੁਤ ਠੰਡੀ AC ਹਵਾ ਦੇ ਤੁਹਾਨੂੰ ਕੀ ਨੁਕਸਾਨ ਪਹੁੰਚ ਸਕਦੇ ਨੇ। ਸਭ ਤੋਂ ਪਹਿਲਾਂ ਹੈ ਸਰਦੀ, ਖੰਘ ਤੇ ਗਲੇ ਦੀ ਖਰਾਸ਼। ਠੰਡੀ ਹਵਾ ਸਿੱਧਾ ਸਾਹ ਪ੍ਰਣਾਲੀ ਦੇ ਉੱਤੇ ਅਸਰ ਕਰਦੀ ਹੈ, ਜਿਸ ਦੇ ਨਾਲ ਸਰਦੀ, ਖੰਘ ਅਤੇ ਐਲਰਜੀ ਵੀ ਹੋ ਸਕਦੀ ਹੈ। ਫਿਰ ਲੰਬੇ ਸਮੇਂ AC ਦੇ ਵਿੱਚ ਰਹਿਣ ਦੇ ਨਾਲ ਸਕਿਨ ਡਾਈ ਦੱਸਦੇ ਕਿ ਡਰਾਈਨੈਸ ਹੋ ਜਾਂਦੀ ਹੈ, ਸੁੱਕਾਪਣ ਆ ਜਾਂਦਾ ਹੈ ਸਕਿਨ ਦੇ ਵਿੱਚ, ਖੁਜਲੀ ਜਾਂ ਫਿਰ ਹੋਰ ਰੈਸ਼ਸ ਵੀ ਹੋ ਸਕਦੇ ਨੇ। ਫਿਰ ਸਿਰ ਦਰਦ ਅਤੇ ਅੱਖਾਂ ਦੇ ਉੱਤੇ ਜਲਣ ਵੀ ਹੋ ਸਕਦੀ ਹੈ। ਹਾਈਡਰੇਸ਼ਨ ਅਤੇ ਠੰਡੀ ਹਵਾ ਦੇ ਕਾਰਨ ਇਹ ਲੱਛਣ ਆਮ ਹੋ ਜਾਂਦੇ ਨੇ। ਜੋੜਾਂ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਜ਼ਿਆਦਾ ਠੰਡੇ ਕਮਰੇ ਦੇ ਵਿੱਚ ਰਹਿਣ ਦੇ ਨਾਲ ਬਜ਼ੁਰਗਾਂ ਅਤੇ ਬੱਚਿਆਂ ਨੂੰ ਅਕੜਨ ਜਾਂ ਫਿਰ ਦਰਦ ਦੀ ਜਿਹੜੀ ਕਿ ਸ਼ਿਕਾਇਤ ਹੋ ਸਕਦੀ ਹੈ। AC ਦੀ ਸੁਰੱਖਿਅਤ ਵਰਤੋਂ ਦੇ ਲਈ ਕੁਝ ਸੁਝਾਅ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਸਭ ਤੋਂ ਪਹਿਲਾਂ ਤਾਪਮਾਨ ਹਮੇਸ਼ਾ ਚੌਵੀ ਤੋਂ ਛੱਬੀ ਡਿਗਰੀ ਦੇ ਵਿਚਕਾਰ ਰੱਖੋ। ਹਰ ਦੋ ਘੰਟਿਆਂ ਦੇ ਵਿੱਚ ਖਿੜਕੀਆਂ ਖੋਲ੍ਹ ਕੇ ਤਾਜ਼ੀ ਹਵਾ ਆਉਣ ਦਿਓ। ਸੌਂਦੇ ਸਮੇਂ ਸਿੱਧੀ ਹਵਾ ਤੋਂ ਬਚੋ। AC ਦੀ ਰੈਗੂਲਰ ਸਰਵਿਸਿੰਗ ਕਰਵਾਓ। ਨਮੀ ਬਰਕਰਾਰ ਰੱਖਣ ਦੇ ਲਈ ਹਿਊਮਿਡੀਫਾਇਰ ਜਾਂ ਫਿਰ ਪਾਣੀ ਵਾਲੀ ਬਾਟੀ ਰੱਖੋ। ਤਾਂ ਫਿਰ ਆਉਂਦਾ ਰਾਹਤ ਅਤੇ ਸਿਹਤ ਦੇ ਵਿੱਚ ਇਹ ਕਿਵੇਂ ਸੰਤੁਲਿਤ ਜ਼ਰੂਰੀ ਹੈ। ਜੀ ਹਾਂ, ਰਾਹਤ ਅਤੇ ਸਿਹਤ ਦੇ ਵਿੱਚ ਸੰਤੁਲਨ ਜ਼ਰੂਰੀ ਕਿਵੇਂ ਹੁੰਦਾ ਹੈ? ਜੀ ਹਾਂ, ਹਾਲਾਂਕਿ ਗਰਮੀ ਤੋਂ ਰਾਹਤ ਜ਼ਰੂਰ ਮਿਲਦੀ ਹੈ, ਜ਼ਰੂਰੀ ਵੀ ਹੈ, ਪਰ ਇਹ ਸੀਮਤ ਇਹ ਸਿਹਤ ਦੀ ਕੀਮਤ ਦੇ ਉੱਤੇ ਨਾ ਹੋਵੇ। ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਅਤੇ ਐਲਰਜੀ ਵਾਲੇ ਲੋਕਾਂ ਨੂੰ AC ਦੀ ਹਵਾ ਤੋਂ ਹੋਰ ਵੀ ਜ਼ਿਆਦਾ ਸਾਵਧਾਨ ਰਹਿਣਾ ਚਾਹੀਦਾ ਹੈ। ਸਮਝਦਾਰੀ ਇੱਥੇ ਹੀ ਹੈ ਕਿ ਆਰਾਮਦਾਇਕ ਠੰਡ ਅਤੇ ਸਿਹਤ ਦੇ ਸੁਰੱਖਿਅਤ ਵਿੱਚ ਸੰਤੁਲਨ ਬਣਾਈ ਰੱਖਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਇਸ ਵੀਡੀਓ ਨੂੰ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਜੇਕਰ ਕੋਈ AC ਦੀ ਹਵਾ ਲੈ ਰਿਹਾ ਤਾਂ ਉਸ ਨੂੰ ਸਹੀ ਟੈਂਪਰੇਚਰ ਦਾ ਪਤਾ ਹੋਵੇ ਤੇ ਲਗਾਤਾਰ AC ਦੀ ਹਵਾ ਲੈਣਾ ਵੀ ਸਹੀ ਨਹੀਂ ਹੁੰਦਾ, ਕਿਉਂਕਿ ਇਹ ਤੁਹਾਡੇ ਸਰੀਰ ਦੇ ਉੱਤੇ ਵੀ ਜ਼ਿਆਦਾ ਪ੍ਰਭਾਵ ਪਾਉਂਦੀ ਹੈ ਤੇ ਤੁਹਾਨੂੰ ਬਿਮਾਰ ਵੀ ਕਰ ਸਕਦੀ ਹੈ।
ਜੇਕਰ ਤੁਸੀਂ ਵੀ ਲੋੜ ਤੋਂ ਵੱਧ AC ਦੀ ਹਵਾ ਲੈ ਰਹੇ ਹੋ ਤਾਂ ਸਾਵਧਾਨ ਹੋ ਜਾਓ, ਕਿਤੇ ਤੁਹਾਡਾ ਵੀ ਇਹ ਬੁਰਾ ਹਾਲ ਨਾ ਕਰ ਦੇਵੇ। ਤਾਂ ਜਾਣੋ ਤਾਪਮਾਨ ਦਾ ਸਹੀ ਟੈਂਪਰੇਚਰ ਕੀ ਹੋ ਸਕਦਾ ਹੈ। ਜਿਵੇਂ ਹੀ ਗਰਮੀਆਂ ਆਉਂਦੀਆਂ ਨੇ ਤਾਂ ਘਰ, ਦਫ਼ਤਰ ਜਾਂ ਫਿਰ ਕਾਰਾਂ ਦੇ ਵਿੱਚ AC ਚੱਲਣਾ ਆਮ ਗੱਲ ਬਣ ਜਾਂਦੀ ਹੈ, ਪਰ ਕਈ ਵਾਰੀ ਠੰਡਕ ਦੀ ਲਾਲਸਾ ਦੇ ਵਿੱਚ ਲੋਕ AC ਦਾ ਤਾਪਮਾਨ ਬਹੁਤ ਘੱਟ ਕਰ ਦਿੰਦੇ ਨੇ, ਜੋ ਕਿ ਹੌਲੀ-ਹੌਲੀ ਸਿਹਤ ਦੇ ਉੱਤੇ ਬੁਰਾ ਅਸਰ ਪਾ ਸਕਦਾ ਹੈ, ਜਿਵੇਂ ਕਿ ਸਿਰ ਦਰਦ, ਜ਼ੁਕਾਮ, ਚਮੜੀ ਦਾ ਸੁੱਕਾਪਣ ਜਾਂ ਫਿਰ ਇੱਥੋਂ ਤੱਕ ਕਿ ਸਾਹ ਲੈਣ ਦੇ ਵਿੱਚ ਵੀ ਪਰੇਸ਼ਾਨੀ ਵੀ ਆ ਸਕਦੀਆਂ ਨੇ। ਇਹ ਸਾਰੀਆਂ ਸਮੱਸਿਆਵਾਂ ਲੋੜ ਤੋਂ ਵੱਧ ਠੰਡੇ AC ਦੇ ਨਾਲ ਹੋ ਸਕਦੀਆਂ ਨੇ। ਹੁਣ ਗੱਲ ਕਰਦੇ ਹਾਂ ਵੀ ਆਖਿਰ AC ਦਾ ਠੀਕ ਤਾਪਮਾਨ ਕੀ ਹੋਣਾ ਚਾਹੀਦਾ ਹੈ। ਮਾਹਿਰਾਂ ਦੇ ਅਨੁਸਾਰ AC ਦਾ ਆਦਰਸ਼ ਜੋ ਕਿ ਤਾਪਮਾਨ ਹੁੰਦਾ ਹੈ, ਉਹ ਹੁੰਦਾ ਹੈ ਚੌਵੀ ਤੋਂ ਛੱਬੀ ਡਿਗਰੀ ਸੈਲਸੀਅਸ ਦੇ ਵਿਚਕਾਰ ਹੋਣਾ ਚਾਹੀਦਾ ਹੈ। ਇਹ ਨਾ ਸਿਰਫ ਸਰੀਰ ਦੇ ਲਈ ਸੁਰੱਖਿਅਤ ਮੰਨਿਆ ਜਾਂਦਾ ਹੈ, ਸਗੋਂ ਇਹ ਬਿਜਲੀ ਦੀ ਬਚਤ ਅਤੇ ਵਾਤਾਵਰਣ ਦੇ ਅਨੁਕੂਲ ਵੀ ਹੁੰਦਾ ਹੈ। ਬਹੁਤ ਠੰਡਾ ਤਾਪਮਾਨ ਸਰੀਰ ਦੇ ਕੁਦਰਤੀ ਥਰਮਲ ਬੈਲੈਂਸ ਨੂੰ ਵਿਗਾੜ ਸਕਦਾ ਹੈ ਤੇ ਜਿਸ ਦੇ ਨਾਲ ਤੁਸੀਂ ਬਿਮਾਰ ਵੀ ਪੈ ਸਕਦੇ ਹੋ। ਹੁਣ ਗੱਲ ਕਰਦੇ ਹਾਂ ਬਹੁਤ ਠੰਡੀ AC ਹਵਾ ਦੇ ਤੁਹਾਨੂੰ ਕੀ ਨੁਕਸਾਨ ਪਹੁੰਚ ਸਕਦੇ ਨੇ। ਸਭ ਤੋਂ ਪਹਿਲਾਂ ਹੈ ਸਰਦੀ, ਖੰਘ ਤੇ ਗਲੇ ਦੀ ਖਰਾਸ਼। ਠੰਡੀ ਹਵਾ ਸਿੱਧਾ ਸਾਹ ਪ੍ਰਣਾਲੀ ਦੇ ਉੱਤੇ ਅਸਰ ਕਰਦੀ ਹੈ, ਜਿਸ ਦੇ ਨਾਲ ਸਰਦੀ, ਖੰਘ ਅਤੇ ਐਲਰਜੀ ਵੀ ਹੋ ਸਕਦੀ ਹੈ। ਫਿਰ ਲੰਬੇ ਸਮੇਂ AC ਦੇ ਵਿੱਚ ਰਹਿਣ ਦੇ ਨਾਲ ਸਕਿਨ ਡਾਈ ਦੱਸਦੇ ਕਿ ਡਰਾਈਨੈਸ ਹੋ ਜਾਂਦੀ ਹੈ, ਸੁੱਕਾਪਣ ਆ ਜਾਂਦਾ ਹੈ, ਸਕਿਨ ਦੇ ਵਿੱਚ ਖੁਜਲੀ ਜਾਂ ਫਿਰ ਹੋਰ ਰੈਸ਼ਸ ਵੀ ਹੋ ਸਕਦੇ ਨੇ। ਫਿਰ ਸਿਰ ਦਰਦ ਅਤੇ ਅੱਖਾਂ ਦੇ ਉੱਤੇ ਜਲਣ ਵੀ ਹੋ ਸਕਦੀ ਹੈ। ਹਾਈਡਰੇਸ਼ਨ ਅਤੇ ਠੰਡੀ ਹਵਾ ਦੇ ਕਾਰਨ ਇਹ ਲੱਛਣ ਆਮ ਹੋ ਜਾਂਦੇ ਨੇ। ਜੋੜਾਂ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਜ਼ਿਆਦਾ ਠੰਡੇ ਕਮਰੇ ਦੇ ਵਿੱਚ ਰਹਿਣ ਦੇ ਨਾਲ ਬਜ਼ੁਰਗਾਂ ਅਤੇ ਬੱਚਿਆਂ ਨੂੰ ਅਕੜਨ ਜਾਂ ਫਿਰ ਦਰਦ ਦੀ ਜਿਹੜੀ ਕਿ ਸ਼ਿਕਾਇਤ ਹੋ ਸਕਦੀ ਹੈ। AC ਦੀ ਸੁਰੱਖਿਅਤ ਵਰਤੋਂ ਦੇ ਲਈ ਕੁਝ ਸੁਝਾਅ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਸਭ ਤੋਂ ਪਹਿਲਾਂ ਤਾਪਮਾਨ ਹਮੇਸ਼ਾ ਚੌਵੀ ਤੋਂ ਛੱਬੀ ਡਿਗਰੀ ਦੇ ਵਿਚਕਾਰ ਰੱਖੋ। ਹਰ ਦੋ ਘੰਟਿਆਂ ਦੇ ਵਿੱਚ ਖਿੜਕੀਆਂ ਖੋਲ੍ਹ ਕੇ ਤਾਜ਼ੀ ਹਵਾ ਆਉਣ ਦਿਓ। ਸੌਂਦੇ ਸਮੇਂ ਸਿੱਧੀ ਹਵਾ ਤੋਂ ਬਚੋ। AC ਦੀ ਰੈਗੂਲਰ ਸਰਵਿਸਿੰਗ ਕਰਵਾਓ। ਨਮੀ ਬਰਕਰਾਰ ਰੱਖਣ ਦੇ ਲਈ ਹਿਊਮਿਡੀਫਾਇਰ ਜਾਂ ਫਿਰ ਪਾਣੀ ਵਾਲੀ ਬਾਟੀ ਰੱਖੋ। ਤਾਂ ਫਿਰ ਆਉਂਦਾ ਰਾਹਤ ਅਤੇ ਸਿਹਤ ਦੇ ਵਿੱਚ ਇਹ ਕਿਵੇਂ ਸੰਤੁਲਿਤ ਜ਼ਰੂਰੀ ਹੈ। ਜੀ ਹਾਂ, ਰਾਹਤ ਅਤੇ ਸਿਹਤ ਦੇ ਵਿੱਚ ਸੰਤੁਲਨ ਜ਼ਰੂਰੀ ਕਿਵੇਂ ਹੁੰਦਾ ਹੈ? ਜੀ ਹਾਂ, ਹਾਲਾਂਕਿ ਗਰਮੀ ਤੋਂ ਰਾਹਤ ਜ਼ਰੂਰ ਮਿਲਦੀ ਹੈ, ਜ਼ਰੂਰੀ ਵੀ ਹੈ, ਪਰ ਇਹ ਸੀਮਤ ਇਹ ਸਿਹਤ ਦੀ ਕੀਮਤ ਦੇ ਉੱਤੇ ਨਾ ਹੋਵੇ। ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਅਤੇ ਐਲਰਜੀ ਵਾਲੇ ਲੋਕਾਂ ਨੂੰ AC ਦੀ ਹਵਾ ਤੋਂ ਹੋਰ ਵੀ ਜ਼ਿਆਦਾ ਸਾਵਧਾਨ ਰਹਿਣਾ ਚਾਹੀਦਾ ਹੈ। ਸਮਝਦਾਰੀ ਇੱਥੇ ਹੀ ਹੈ ਕਿ ਆਰਾਮਦਾਇਕ ਠੰਡ ਅਤੇ ਸਿਹਤ ਦੇ ਸੁਰੱਖਿਅਤ ਵਿੱਚ ਸੰਤੁਲਨ ਬਣਾਈ ਰੱਖਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਇਸ ਵੀਡੀਓ ਨੂੰ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਜੇਕਰ ਕੋਈ AC ਦੀ ਹਵਾ ਲੈ ਰਿਹਾ ਤਾਂ ਉਸ ਨੂੰ ਸਹੀ ਟੈਂਪਰੇਚਰ ਦਾ ਪਤਾ ਹੋਵੇ ਤੇ ਲਗਾਤਾਰ AC ਦੀ ਹਵਾ ਲੈਣਾ ਵੀ ਸਹੀ ਨਹੀਂ ਹੁੰਦਾ, ਕਿਉਂਕਿ ਇਹ ਤੁਹਾਡੇ ਸਰੀਰ ਦੇ ਉੱਤੇ ਵੀ ਜ਼ਿਆਦਾ ਪ੍ਰਭਾਵ ਪਾਉਂਦੀ ਹੈ ਤੇ ਤੁਹਾਨੂੰ ਬਿਮਾਰ ਵੀ ਕਰ ਸਕਦੀ ਹੈ।